ਜੇ ਤੁਹਾਡੇ ਵੀ ਚਿਹਰੇ ਤੇ ਫੋੜੇ ਫੁੰਸੀਆਂ ਹੁੰਦੀਆਂ ਨੇ ਜਾਂ ਦਾਗ ਧੱਬੇ ਨੇ, ਤੁਹਾਡਾ ਰੰਗ ਕਾਲਾ, ਤਾਂ ਤੁਸੀਂ ਆਹ ਚੀਜ਼ ਤਿਆਰ ਕਰਕੇ ਲਾ ਲਓ, ਜਿਹੜਾ ਤੁਹਾਡਾ ਚਿਹਰਾ ਜੀ ਗੁਲਾਬ ਦੇ ਫੁੱਲ ਵਾਂਗੂ ਖਿੜ ਜੂਗਾ। ਇਹ ਤਿਆਰ ਕਿਵੇਂ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਜੀ, ਇੱਕ ਫਟਕੜੀ ਲੈਣੀ ਹੈ, ਇਹਨੂੰ ਗਰਮ ਤਵੇ ਦੇ ਉੱਤੇ ਰੱਖ ਦਿਓ, ਓਨਾ ਚਿਰ ਰੱਖ ਦਿਓ ਜਿੰਨਾ ਚਿਰ ਇਹਦਾ ਜਿਹੜਾ ਪਾਣੀ ਹੋਊਗਾ ਸਾਰਾ ਮੱਚਦਾ ਨਹੀਂ। ਫਿਰ ਉਦੂੰ ਬਾਅਦ ਜੀ ਤੁਹਾਨੂੰ ਚਾਹੀਦੀ ਇੱਕ ਐਲੋਵੇਰਾ, ਵਧੀਆ ਕੰਪਨੀ ਦੀ ਲੈ ਲਿਓ। ਇਹਦਾ ਤੁਸੀਂ ਜੀ ਇੱਕ ਚਮਚਾ ਲੈਣਾ, ਕਿਸੇ ਥਾਲੀ ਦੇ ਵਿੱਚ ਪਾ ਲਿਓ। ਉਦੂੰ ਬਾਅਦ ਜੀ ਤੁਹਾਨੂੰ ਚਾਹੀਦੀ ਹੈ ਵੈਸਲੀਨ, ਇਹਦਾ ਵੀ ਤੁਸੀਂ ਇੱਕ ਚਮਚਾ ਪਾਣਾ ਜੀ। ਤੇ ਉਦੂੰ ਬਾਅਦ ਜੀ ਤੁਹਾਨੂੰ ਚਾਹੀਦਾ ਲੋਸ਼ਨ, ਇਹਦਾ ਵੀ ਤੁਸੀਂ ਜੀ ਇੱਕ ਚਮਚਾ ਪਾ ਲਿਓ। ਉਦੂੰ ਬਾਅਦ ਜਿਹੜੀ ਆਪਣੀ ਫਟਕੜੀ ਇਹਦੀ ਖਿੱਲ ਬਣ ਕੇ ਤਿਆਰ ਹੋ ਗਈ, ਇਹਨੂੰ ਤੁਸੀਂ ਕਿਸੇ ਕੁੰਡੇ ਦੇ ਵਿੱਚ ਕੱਢ ਲਿਓ। ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਰਗੜ ਕੇ, ਬਰੀਕ ਰਗੜ ਕੇ ਇਹਦਾ ਪਾਊਡਰ ਤਿਆਰ ਕਰ ਲਿਓ ਜੀ। ਇਹਦਾ ਵੀ ਆਪਾਂ ਨੇ ਜੀ ਇੱਕ ਚਮਚਾ ਪਾਣਾ ਹੈਗਾ। ਤੇ ਉਦੂੰ ਬਾਅਦ ਜੀ ਆਪਾਂ ਨੂੰ ਚਾਹੀਦਾ ਨਾਰੀਅਲ ਦਾ ਤੇਲ, ਇਹਦੇ ਵੀ ਤੁਸੀਂ ਦੋ ਚਮਚੇ ਪਾ ਲਿਓ। ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ ਜੀ। ਮਿਕਸ ਕਰਨ ਤੋਂ ਬਾਅਦ ਜੀ ਉਦੂੰ ਬਾਅਦ ਆਪਾਂ ਨੂੰ ਚਾਹੀਦੀ ਹੈ ਬਰਫ਼। ਇਹਨੂੰ ਬਰਫ਼ ਨੂੰ ਤੁਸੀਂ ਕਿਸੇ ਗਲਾਸ ਦੇ ਵਿੱਚ ਪਾ ਲਿਓ। ਉਦੂੰ ਬਾਅਦ ਜੀ ਆਪਣੇ ਇਹਨੂੰ ਗੋਲ-ਗੋਲ ਘੁਮਾਉਣਾ ਚੰਗੇ ਤਰੀਕੇ ਨਾਲ, ਓਨਾ ਚਿਰ ਘੁਮਾਉਣਾ ਹੈਗਾ ਜਿੰਨਾ ਚਿਰ ਇਹਦੀ ਇੱਕ ਜਾਨ ਨਹੀਂ ਹੁੰਦੀ ਸਾਰੀਆਂ ਚੀਜ਼ਾਂ ਦੀ, ਕਿਉਂਕਿ ਜਿਹੜੀ ਆਪਣੀ ਫਟਕੜੀ ਹੁੰਦੀ ਜੀ, ਇਹਦੇ ਵਿੱਚ ਬਰੀਕ ਬਰੀਕ ਦਾਣੇ ਹੁੰਦੇ ਨੇ। ਇਹ ਜਿਵੇਂ ਆਪਾਂ ਇਹਨੂੰ ਮਸਲਾਂਗੇ ਜੀ ਚੰਗੇ ਤਰੀਕੇ ਦੇ ਨਾਲ, ਇਹ ਮੈਲਟ ਹੋ ਜੂਗੀ, ਵਧੀਆ ਕਰੀਮ ਬਣ ਕੇ ਤਿਆਰ ਹੋ ਜੂਗੀ। ਉਦੂੰ ਬਾਅਦ ਜੀ ਇਹਨੂੰ ਤੁਸੀਂ ਕਰੀਮ ਨੂੰ ਕਿਸੇ ਕੱਚ ਦੀ ਸ਼ੀਸ਼ੀ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਸ਼ਾਮ ਸਵੇਰੇ ਲਾਣੀ ਸਟਾਰਟ ਕਰ ਦਿਓ। ਤੁਸੀਂ ਦੇਖੋਗੇ ਜਿਹੜਾ ਤੁਹਾਡਾ ਚਿਹਰਾ ਜੀ ਗੁਲਾਬ ਦੇ ਫੁੱਲ ਵਾਂਗੂ ਖਿੜ ਜੂਗਾ। ਜਾਂ ਤੁਹਾਡੇ ਚਿਹਰੇ ਦੇ ਉੱਤੇ ਫੁੰਸੀਆਂ ਹੁੰਦੀਆਂ ਨੇ ਜਾਂ ਫੋੜੇ ਹੁੰਦੇ ਨੇ ਜਾਂ ਪੁਰਾਣੇ ਤੋਂ ਪੁਰਾਣਾ ਕੋਈ ਦਾਗ ਧੱਬਾ ਹੈ, ਉਹਨੂੰ ਇਹ ਗਾਇਬ ਕਰ ਦੂਗੀ। ਇਹ ਪੁਰਾਣੀ ਦੇਸੀ ਬਜ਼ੁਰਗਾਂ ਦਾ ਦੱਸਿਆ ਹੋਇਆ ਤਰੀਕਾ ਜੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ। ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰ ਦਿਓ ਜੀ।